ਕਿਸਾਨ ਭਰਾਵੋ, ਤੁਹਾਡੇ ਵਾਸਤੇ ਲੈ ਕੇ ਆਇਆ ਸੁਪਰ ਸੀਡਰ ਆ ਗੀਰ ਦਾ, ਇੱਧਰ ਪਿਆ ਗੁਰਬਾਜ ਦੇ। ਇਹ ਸੁਪਰ ਸੀਡਰ ਤੁਸੀਂ ਪੰਜਾਹ ਪਰਸੈਂਟ ਸਬਸਿਡੀ ਤੇ ਅੱਸੀ ਪਰਸੈਂਟ ਸਬਸਿਡੀ ਤੇ ਖਰੀਦ ਸਕਦੇ ਹੋ। ਜੇ ਕਿਸੇ ਵੀ ਭਰਾ ਨੇ ਨਵਾਂ ਸੁਪਰ ਸੀਡਰ ਲੈਣਾ ਹੋਵੇ ਤੇ ਵਿੱਚ ਕਟਾਉਣਾ ਹੋਵੇ ਪੁਰਾਣਾ, ਤਾਂ ਵਿੱਚ ਵੀ ਕੱਟਿਆ ਜਾਂਦਾ। ਜੇ ਕਿਸੇ ਭਰਾ ਨੇ ਪੁਰਾਣਾ ਸੁਪਰ ਸੀਡਰ ਲੈਣਾ ਹੋਵੇ ਤਾਂ ਇਹਨਾਂ ਕੋਲੇ ਪੁਰਾਣੇ ਵੀ ਪਏ ਆ, ਜਿਵੇਂ ਆ ਯੋਧਾ ਦਾ ਪਿਆ ਤੇਈ ਮਾਡਲ, ਪੁਰਾਣੇ ਵੀ ਮਿਲਦੇ ਆ ਇੱਥੋਂ ਤੇ ਪੁਰਾਣੇ ਵਿੱਚ ਕੱਟੇ ਵੀ ਜਾਂਦੇ ਨਵੇਂ। ਨਵਾਂ ਲੈਣਾ ਹੋਵੇ ਤਾਂ, ਕੋਈ ਵੀ ਸੰਦ ਲੈਣਾ ਹੋਵੇ ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਇਹਨਾਂ ਦਾ ਐਡਰੈਸ ਆ ਤੁਹਾਡੇ ਜੇ ਕੇ ਐਗਰੋ ਇੰਡਸਟਰੀ, ਛੇ ਅੱਠ ਅੱਠ ਤਿੰਨ ਨੌਂ ਚਾਰ ਅੱਠ ਪੰਜ ਪੰਜ ਤੇ ਸੰਪਰਕ ਕਰਕੇ ਤੁਸੀਂ ਇਹਨਾਂ ਨਾਲ ਜਾਣਕਾਰੀ ਲੈ ਸਕਦੇ ਹੋ ਸਬਸਿਡੀ ਦੀਆਂ ਫਾਈਲਾਂ ਭਰਨ ਬਾਰੇ ਜਾਂ ਹੋਰ ਵੀ ਕਿਸੇ ਸੰਦ ਬਾਰੇ ਜਾਣਕਾਰੀ ਲੈਣੀ ਹੋਣ ਤਾਂ। ਗੁਰਬਾਜ ਕੰਪਨੀ ਦਾ ਬੇਲਰ ਆ, ਸਾਰਾ ਆਟੋਮੈਟਿਕ ਬੇਲਰ ਆ। ਇਹਦੇ ਤੋਂ ਮਿੱਟੀ ਨਿਕਲਣ ਵਾਸਤੇ ਪਰਾਲੀ ਦੇ ਵਿੱਚੋਂ ਜਾਲ ਲੱਗਿਆ ਹੋਇਆ ਥੱਲੇ ਤੇ ਦੋਹੀਂ ਪਾਸੇ ਇਹਦੇ ਟੂਲ ਬਾਕਸ ਦਿੱਤੇ ਹੋਏ ਆ ਗੋਲੇ ਰੱਖਣ ਵਾਸਤੇ। ਆਟੋਮੈਟਿਕ ਬੇਲਰ ਹੈ, ਗਲੀਸ ਹੋਣ ਵਾਸਤੇ ਇੱਥੋਂ ਜਿੰਨਾ ਲੋਡ ਆ ਉਨਾ ਹੀ ਗਲੀਸ ਆਟੋਮੈਟਿਕ ਹੋਣਾ ਇਹਨੂੰ। ਤੇ ਬਾਕੀ ਪ੍ਰੈਸ਼ਰ ਵਾਲਾ ਬੇਲਰ ਆ, ਚੌਰਸ ਗੱਟ ਪੂਰੀ ਟਾਈਟ ਕਰਕੇ ਬੰਦ ਆ, ਹਾਈਡ੍ਰੋਲਿਕ ਆ, ਤੁਸੀਂ ਵੇਖ ਸਕਦੇ ਹੋ। ਬਹੁਤ ਹੀ ਸੋਹਣੀ ਤੇ ਸੋਹਣਾ ਤੇ ਨਵੀਂ ਤਕਨੀਕ ਦਾ ਬਣਿਆ ਹੋਇਆ ਬੇਲਰ ਆ। ਜਿਹੜੇ ਵੀ ਭਰਾ ਨੇ ਲੈਣਾ ਹੈ, ਪੰਜਾਹ ਪਰਸੈਂਟ ਤੇ ਅੱਸੀ ਪਰਸੈਂਟ ਸਬਸਿਡੀ ਦੇ ਉੱਤੇ ਉਪਲਬਧ ਆ।